ਹਾਂਜੀ, ਸਤਿ ਸ਼੍ਰੀ ਅਕਾਲ। Ardaas boutique Bathinda ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਭੈਣਾਂ ਨੂੰ ਦਿਖਾ ਰਹੇ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਹੈਂਡ ਵਰਕ ਦੇ ਸੂਟ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਇੱਕ ਜੇ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। 2500 ਸਬਸਕ੍ਰਾਈਬਰ ਪੂਰੇ ਹੋਣ ਤੇ ਮੈਂ ਡਰਾ ਰੱਖਿਆ ਹੋਇਆ, ਉਹ ਡਰਾ ਦੇ ਵਿੱਚ ਫਿਰ ਤੁਹਾਡਾ ਫੋਨ ਨੰਬਰ ਆ ਜਿਹੜਾ ਸ਼ਾਮਲ ਕਰਾਂਗੇ। ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜਣਾ ਨਾ ਭੁੱਲਿਓ। ਬਾਕੀ ਜਿਹੜੀ ਮੇਰੀ ਪਹਿਲਾਂ ਤੋਂ ਉਸ ਭੈਣਾਂ ਇੰਨੀ ਜ਼ਿਆਦਾ ਸਪੋਰਟ ਕਰ ਰਹੀਆਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ, ਅੱਗੇ ਵੀ ਪਹੁੰਚਾ ਦਿਆ ਕਰੋ। ਤੇ ਬਾਕੀ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਕਿ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਸਾਡੇ ਤੋਂ ਸੂਟ ਹੈ ਜਿਹੜੇ ਜ਼ਰੂਰ ਰੈਡੀ ਕਰਕੇ ਕਰਵਾ ਕੇ ਵੇਖੋ ਜੀ। ਚਲੋ ਫਿਰ ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਅੱਜ ਦੇ।
ਹਾਂਜੀ, ਅੱਜ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਇੱਕ ਸੂਟ ਪਸ਼ਮੀਨੇ ਤੇ, ਜੋ ਕਿ ਮਸ਼ੀਨ ਵਰਕ ਕੀਤਾ ਹੋਇਆ। ਪਸ਼ਮੀਨਾ ਸਾਡਾ ਗੁੱਡ ਕੁਆਲਿਟੀ ਦਾ ਹੁੰਦਾ ਹੈ ਜੀ, ਇਹ ਤੇ ਬੁਰ ਵਗੈਰਾ ਕੋਈ ਨਹੀਂ ਆਉਂਦਾ। ਆਹ ਦੇਖੋ ਤੁਸੀਂ, ਇਹ ਪਿਸਤਾ ਜੇ ਕਲਰ ਦਾ ਸੂਟ ਹੈ, ਕਸਟਮਰ ਦੀ ਡਿਮਾਂਡ ਤੇ ਆਪਾਂ ਬਣਵਾਇਆ ਜੀ। ਮਸ਼ੀਨ ਵਰਕ ਦੇਖੋ, ਵਰਕ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਦੇਖੋ ਜੀ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਹੋਇਆ। ਵਰਕ ਦੀ ਤੁਹਾਨੂੰ ਕੋਈ ਕੰਪਲੇਂਟ ਨਹੀਂ ਆਊਗੀ ਜੀ, ਕੋਈ ਤੁਹਾਨੂੰ ਕੱਪੜੇ ਦੀ ਕੰਪਲੇਨ ਨਹੀਂ ਆਊਗੀ। ਦੇਖੋ, ਮੋਹਰ ਲੱਗੀ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਪਿਸਤਾ ਕਲਰ ਦਾ ਪਸ਼ਮੀਨੇ ਦਾ ਇਹ ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਜੀ। ਇਸ ਤਰ੍ਹਾਂ ਕਸਟਮਰ ਦੀ ਡਿਮਾਂਡ ਤੇ ਇਸ ਤਰ੍ਹਾਂ ਘੇਰੇ ਤੇ ਤੇ ਚੌਕਾਂ ਤੇ ਕੰਮ ਕੀਤਾ ਹੋਇਆ ਜੀ। ਇਸੇ ਤਰ੍ਹਾਂ ਦਾ ਕੰਮ ਹੀ ਆਪਾਂ ਕਰਵਾਇਆ ਜੀ ਬਾਜੂ ਤੇ। ਕੰਮ ਤੁਸੀਂ ਦੇਖ ਸਕਦੇ ਹੋ, ਤੁਸੀਂ ਇਸੇ ਤਰ੍ਹਾਂ ਵੀ ਕਰਵਾ ਸਕਦੇ ਹੋ। ਇਹ ਬੇਲ ਤੁਸੀਂ ਗਲੇ ਤੇ ਵੀ ਪਵਾ ਸਕਦੇ ਹੋ ਤੇ ਆਪਣੇ ਬਾਟਮ ਤੇ ਵੀ ਪਵਾ ਸਕਦੇ ਹੋ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਅਸੀਂ ਸੂਟ ਰੈਡੀ ਕਰਕੇ ਦਿੰਨੇ ਆ। ਪਲੀਜ਼ ਇੱਕ ਵਾਰੀ ਸਾਨੂੰ ਮੌਕਾ ਜ਼ਰੂਰ ਦਿਓ ਜੀ, ਸਾਤੋਂ ਸੂਟ ਰੈਡੀ ਕਰਵਾ ਕੇ ਵੇਖੋ। ਤੇ ਇਸ ਦੇ ਨਾਲ ਹਾਫ ਚਨੌਨ ਦਾ ਇਸ ਤਰ੍ਹਾਂ ਦੁਪੱਟਾ ਰੈਡੀ ਕੀਤਾ ਟਾਈ ਡਾਈ, ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ। ਟਾਈ ਡਾਈ ਦੁਪੱਟਾ ਕਰਕੇ ਸੂਟ ਬਹੁਤ ਹੀ ਸੋਹਣਾ ਤਿਆਰ ਹੋਇਆ ਜੀ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਸਾਥੋਂ ਮਸ਼ੀਨ ਵਰਕ, ਆਰੀ ਵਰਕ, hand work suit ready ਕਰਵਾ ਸਕਦੇ ਹੋ। ਆ ਦੂਜਾ ਸੂਟ ਆਪਾਂ ਦਿਖਾ ਰਹੇ ਹਾਂ ਜੀ ਸ਼ਿਮਰ ਦੇ ਉੱਪਰ। ਇਹ ਵੀ ਆਪਾਂ ਕਸਟਮਰ ਦੀ ਡਿਮਾਂਡ ਤੇ ਕਰਵਾਇਆ ਜੀ। ਇਹ ਬਹੁਤ ਹੀ ਸੌਫਟ ਸਟੱਫ ਹੈ ਜੀ ਸ਼ਿਮਰ। ਇਹ ਤੁਸੀਂ ਛੋਟੇ-ਮੋਟੇ ਫੰਕਸ਼ਨ ਤੇ ਵੀ ਵੀਅਰ ਕਰ ਸਕਦੇ ਹੋ। ਇਸ ਸਕਿਨ ਕਲਰ ਦੀ ਬਾਟਮ ਹੈ ਜੀ। ਬਾਟਮ ਨਾਲ ਦਾ ਆਪਾਂ ਜੀ ਥ੍ਰੈਡ ਲੈ ਕੇ ਇਸ ਤਰ੍ਹਾਂ ਘੇਰੇ ਤੇ ਵਰਕ ਕੀਤਾ ਹੋਇਆ, ਇਸ ਤਰ੍ਹਾਂ ਵਰਕ ਕੀਤਾ ਜੀ ਬਾਜੂ ਦੇ ਉੱਪਰ।
ਨਾਲ ਇਹਦੇ ਇਸ ਤਰ੍ਹਾਂ ਦੀ ਬਾਟਮ ਹੈ। ਬਾਟਮ ਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਹੀ ਸਫਾਈ ਦੇ ਨਾਲ ਵਰਕ ਹੋਇਆ ਜੀ। ਤੁਸੀਂ ਕਿਸੇ ਵੀ ਕਲਰ ਤੇ ਸਾਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਵੀਡੀਓ ਦੇ ਲਾਸਟ ਦੇ ਵਿੱਚ ਇਹ ਸੂਟ ਵੀ ਪਸ਼ਮੀਨੇ ਦੇ ਉੱਪਰ ਹੈ। ਇਹ ਆਪਣੇ ਬਜ਼ੁਰਗਾਂ ਵਾਸਤੇ ਹੈ ਜੀ। ਇਹਨਾਂ ਨੂੰ ਹਲਕੀ ਜੀ ਬੇਲ ਨਾਲ ਇਹਨਾਂ ਨੂੰ ਵਰਕ ਕੀਤਾ। ਦੇਖੋ ਜੀ ਘੇਰੇ ਨੂੰ, ਜਿਹੜੇ ਕਮੀਜ਼ ਦੇ ਵਿੱਚ ਇਹ ਕਲਰ ਹੈ, ਇਹ ਆਪਾਂ ਥ੍ਰੈਡ ਲਗਾਇਆ ਜੀ। ਤੁਸੀਂ ਬਜ਼ੁਰਗਾਂ ਵਾਸਤੇ ਵੀ ਸਾਥੋਂ ਸੂਟ ਰੈਡੀ ਕਰਵਾ ਸਕਦੇ ਹੋ। ਇਸ ਤਰ੍ਹਾਂ ਛੋਟੀ ਜੀ ਵੇਲ ਇਹਦੇ ਪਵਾਈ ਹੈ ਜੀ ਬਾਜੂ ਤੇ। ਤੁਸੀਂ ਸਭ ਤੋਂ ਕਿਸੇ ਵੀ ਕਲਰ ਤੇ ਬਜ਼ੁਰਗਾਂ ਵਾਸਤੇ ਜਾਂ ਆਪਦੇ ਵਾਸਤੇ ਸੂਟ ਰੈਡੀ ਕਰਵਾ ਸਕਦੇ ਹੋ। ਪਲੀਜ਼, ਸਾਡਾ ਨਵਾਂ ਕੰਮ ਹੈ, ਸਾਡਾ ਨਵਾਂ ਚੈਨਲ ਹੈ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਕਿਰਪਾ ਕਰਕੇ ਸਾਥੋਂ ਇੱਕ ਸੂਟ ਰੈਡੀ ਕਰਵਾ ਕੇ ਜ਼ਰੂਰ ਦੇਖੋ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਅਸੀਂ ਸੂਟ ਤਿਆਰ ਕਰਕੇ ਦੇਵਾਂਗੇ। ਬਾਕੀ ਜਿਨ੍ਹਾਂ ਭੈਣਾਂ ਨੇ ਸਾਨੂੰ ਅੱਜ ਤੱਕ ਇੰਨਾ ਸਪੋਰਟ ਸਾਡੀ ਕਰ ਰਹੀਆਂ ਨੇ, ਉਹਨਾਂ ਭੈਣਾਂ ਦਾ, ਵੀਰਾਂ ਦਾ ਤਹਿ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।